ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਹੀ ਗੱਭਣਾਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ ਵੀਰ ਜੀ।
ਵਿਕ ਗਿਆ ਫਿਰ ਮਾਲ ਉਦਣ ਵਾਲਾ?
ਹਾਂਜੀ ਵੀਰ ਜੀ, ਵਿਕ ਗਿਆ ਉਦਣ।
ਠੀਕ, ਕਿੰਨੇ ਕੁ ਫੋਨ ਫਾਨ ਆਏ ਫਿਰ?
ਬਹੁਤ ਜ਼ਿਆਦਾ ਫੋਨ ਆਏ, ਡੱਬੀ ਵੱਛੀ ਦੇ ਬਹੁਤ ਜ਼ਿਆਦਾ ਫੋਨ ਆਏ, ਸਾਰੀਆਂ ਦੇ ਬੜੇ ਆਏ, ਅੱਧੇ ਘੰਟੇ ਤੋਂ ਪਹਿਲਾਂ ਸਾਰੀਆਂ ਵਿਕੀਆਂ।
ਠੀਕ ਹੈ।
ਹਾਂਜੀ।
ਵਾਹਵਾ ਚਿਰ ਬਾਅਦ ਵੀਡੀਓ ਪਾਈ ਸੀ ਨਾ ਉਦਣ ਫਿਰ।
ਹਾਂਜੀ, ਹਾਂਜੀ, ਕੋਈ ਇੱਕ ਦੋ ਵੈੜਾਂ ਕੱਚੀਆਂ ਸੀ ਵਿੱਚ ਇੱਥੇ ਘਰ, ਉਹ ਮੈਂ ਪਾਈਆਂ ਨਹੀਂ ਨਾਲ।
ਅੱਛਾ।
ਤੇ ਉਹ ਗਾਹਕ ਆਏ ਨਾਲ, ਉਹ ਵੀ ਲੈ ਗਏ ਫਿਰ ਬਾਅਦ।
ਅੱਛਾ, ਉਹ ਵੀ ਕੱਚੀਆਂ ਕੁੱਚੀਆਂ ਸਭ ਵਿਕ ਗਈਆਂ।
ਉਹ ਮੈਂ ਪਾਈਆਂ ਨਹੀਂ, ਮੈਂ ਕਿਹਾ ਕੱਚੀਆਂ ਬਾਅਦ ਚ ਪਾ ਦਾਂਗੇ।
ਠੀਕ ਹੈ।
ਹਾਂਜੀ।
ਠੀਕ, ਚਲੋ ਇਸ ਤਰ੍ਹਾਂ ਹੀ ਹੈ ਕਿ ਚਲੋ ਬਾਜ਼ਾਰ ਵਧੀਆ ਚੱਲਣ ਡਿਆ ਵਾ ਹੁਣ ਮਾਲ।
ਭਾਅ ਆਪਣਾ ਤੁਹਾਨੂੰ ਪਤਾ ਜਾਇਜ਼ ਹੁੰਦਾ ਜੀ, ਭਾਅ ਗਲਤ ਕਰੀਦਾ ਨਹੀਂ ਗਾ ਫਿਰ।
ਠੀਕ ਹੈ, ਅੱਜ ਵੀ ਜਾਇਜ਼ ਹੀ ਪਾਉਣੇ?
ਜਾਇਜ਼ ਬਿਲਕੁਲ ਵੀਰ ਜੀ, ਬਿਲਕੁਲ ਹੀ ਜਾਇਜ਼ ਕਰਨਾ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਕਵਲਜੀਤ ਸਿੰਘ।
ਹਾਂਜੀ।
ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
98552 03257।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਤਾਜ਼ੀ ਸੂਈ ਵੈੜ ਹੈ, ਇਹ ਤੋਂ ਹੀ ਕਰਨੀ। ਮਗਰ ਕੀ ਜੀ ਵੀਰ ਜੀ ਇਹਦੇ? ਵੱਛੀ। ਮਗਰ ਵੱਛੀ ਬੜੀ ਪਿਆਰੀ ਹੈ, ਨਾੜੂ ਜਿਹੜਾ ਨਾਲ ਹੀ ਆ ਦੇਖ ਸਕਦੇ, ਕਾਫੀ ਖੂਬਸੂਰਤ ਵੱਛੀ ਆ ਜਿਹੜੀ। ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ?
4 ਦਿਨ ਹੋ ਗਏ ਸੂਈ ਨੂੰ।
4 ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ ਥੱਲੇ 16 ਕਿਲੋ ਬੋਲਾ ਤਿਆਰ ਜੀ।
ਅੱਛਾ, 16 ਲੀਟਰ ਤਿਆਰ ਆ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 20 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ, 20 ਲੀਟਰ ਚਵਾਈ ਜਾਊਗੀ।
ਹਾਂਜੀ।
ਤੇ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਇਹਦਾ ਪਹਿਲਾ ਜੇ, ਮੂੰਹ ਚਾਰ ਦੰਦ ਜੀ।
ਅੱਛਾ, ਮੂੰਹ ਚਾਰ ਦੰਦ।
ਹਾਂਜੀ, ਆਹ ਵੇਖੋ ਗੋਹਾ ਹੈਗਾ।
ਚੈੱਕ ਕੀਤੇ ਜੀ ਦੰਦ ਤੁਸੀਂ?
ਹਾਂਜੀ, ਹਾਂਜੀ ਵੀਰ ਜੀ, ਬਿਲਕੁਲ।
ਠੀਕ ਹੈ ਜੀ, ਲਿਆ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਆਹ ਦੇਖ ਸਕਦੇ ਜੀ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਲੈ ਜਾਓ ਵੀਰ ਜੀ, ਬੰਨ੍ਹ ਦਿਓ ਜੀ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਵੀਰ ਜੀ ਇਹਦਾ ਜੋੜੇ ਦਾ ਹੀ ਕਰ ਦਿੰਦੇ, ਉਹ ਵਿਖਾ ਦਈਏ ਨਾਲ।
ਅੱਛਾ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ, ਚਵਾਈ ਬਹੁਤ ਪੋਲੀ ਬੜੀ ਆ।
ਠੀਕ ਆ।
ਹਾਂਜੀ, ਪੋਲੀ ਤੇ ਇੰਨੀ ਜ਼ਿਆਦਾ ਗੱਲ ਛੱਡ ਦੋ ਕਿਤੇ।
ਠੀਕ ਆ।
ਹਾਂਜੀ। ਆ ਬੱਚਾ ਲੱਗ ਗਿਆ ਵੇਖੋ ਉਸ ਵੇਲੇ ਦਾ ਵੀ ਐਂ ਪਸਮ ਪਈ ਜੇ।
ਕੀ ਕਹਿੰਦੇ ਵੀਰ ਜੀ?
ਬੱਚਾ ਲੱਗ ਗਿਆ ਨਾ ਮਾੜਾ ਜਿਹਾ ਥੱਲੇ, ਪਸਮ ਪਈ ਵੱਛੀ ਉਸ ਵੇਲੇ।
ਠੀਕ ਹੈ।
ਹਾਂਜੀ।
ਹੁਣੇ ਜਦੋਂ ਬੱਚੇ ਗਾੜੀ ਬੰਨ੍ਹਣ ਲੱਗੇ ਹਾਂ, ਉਦੋਂ ਬੱਚਾ ਵੀਰ ਜੀ ਨੇ ਕਹਿੰਦੇ ਕਿ ਥੱਲੇ ਲੱਗ ਗਿਆ, ਉਹਦੇ ਕਰਕੇ ਪਸਮ ਗਈ ਸੀ ਜਿਹੜੀ। ਤੇ ਹੁਣ ਆ 2 ਨੰਬਰ ਤੇ ਤੁਹਾਨੂੰ ਦਿਖਾਉਣੀ ਆ। ਇਹ ਸਾਹੀਵਾਲ ਕ੍ਰੋਸ 'ਚ ਆ ਜਿਹੜੀ।
ਜਰਸੀ 'ਚ ਵੀਰ ਜੀ ਇਹ।
ਤੇ ਬਾਕੀ ਨਿੱਕਾ ਨਿੱਕਾ ਸਿੰਗ ਜਿਹੜਾ ਇਹਦਾ ਹੈਗਾ ਵਾ, ਜਰਸੀ ਕ੍ਰੋਸ 'ਚ, ਜਿਸ ਤਰ੍ਹਾਂ ਸਾਹੀਵਾਲ ਜਰਸੀ ਕ੍ਰੋਸ ਆ ਗਈ। ਤੇ ਆਹ ਥਣ ਇਹਦਾ ਦੇਖ ਸਕਦੇ, ਕਾਫੀ ਕਮਾਲ ਦਾ ਵਾ ਜਿਹੜਾ।
ਆ ਬੂਥੀ ਵਿਖਾਓ ਜੀ, ਬੂਥੀ ਬਿਲਕੁਲ ਜਰਸੀ ਵਾਲੀ ਪਿਓਰ।
ਥੋੜਾ ਡਰਦੀ ਆ ਜਿਹੜਾ।
ਹਾਂਜੀ।
ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਵੀਰ ਜੀ ਇਹ ਦੂਜਾ ਜੇ।
ਅੱਛਾ, ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਹਾਂਜੀ। ਦੁੱਧ ਵੀਰ ਜੀ ਘਰ ਵਾਲੇ ਤੇ ਆਂਦੇ ਸੀ ਵੀ 25 ਕਿਲੋ ਦੁੱਧ ਚਵਾਊ ਗਰੰਟੀ ਦਾ।
ਅੱਛਾ, ਠੀਕ।
ਹਾਂਜੀ, ਤੇ ਚਲੋ ਆਪਾਂ 25 ਨਹੀਂ ਆਂਦੇ, 23 24 ਕਿਲੋ 22 ਕਿਲੋ ਦੁੱਧ ਚਵਾਈ ਜੋ ਬੜਾ ਹੁੰਦਾ।
ਲਿਆ ਖੋਲੋ, ਤੋਰਦੀ ਫਿਰ। ਬਾਕੀ ਟਾਈਮ ਕਿੰਨਾ ਕੁ ਲੈ ਜੂਗੀ ਇਹ?
ਇਹ ਵੀਰ ਜੀ 2-4 ਦਿਨ ਖੜੂਗੀ।
2-4 ਦਿਨ ਖੜੂਗੀ।
ਹਾਂਜੀ, ਤਿਆਰ ਹੀ ਆ।
ਠੀਕ ਹੈ ਜੀ। ਬਾਕੀ ਕੱਦ ਕਾਠ, ਬੋਡੀ weight ਜਿਹੜਾ ਇਹਦਾ ਵੀ ਚੰਗਾ ਆ। ਬੰਦ ਹੋਈ ਜੀ। ਚੰਗੇ ਬੋਡੀ ਸਟਰਕਚਰ ਦੀ ਆ ਜਿਹੜੀ ਇਹ ਵੀ। ਬਾਕੀ ਹਲੇ ਤਿਆਰ ਹੋਣਾ ਵਾ ਇਹਨੇ ਥੱਲੇ ਹੋਰ।
ਅਜੇ ਕਾਫੀ ਆ ਫੋਟੇ ਲੱਠ ਬੜੀਆਂ ਵਾ ਨੇ, ਬਾਕੀ ਠੰਡੀ ਬੜੀ ਆ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਅੱਛਾ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਪੂਰੀ।
ਠੰਡੀ ਬਿਲਕੁਲ ਜ਼ਿਆਦਾ ਠੰਡੀ ਹੈ ਸਾਹਿਬ, ਅਜੇ ਹਿਸਾਬ ਨਾਲ ਇਹ ਪਛਾਣ ਆਉਣੀ ਆ।
ਠੀਕ ਹੈ ਜੀ। ਅਜੇ ਆਹ ਸਾਰਾ ਬਹਾਨਾ ਭਰਨਾ ਵਾ ਇਹਨੇ, ਹਨਾ?
ਹਾਂਜੀ।
ਠੀਕ ਹੈ ਜੀ।
ਇਹ ਵੀਰ ਜੀ ਬੜੇ ਸਾਂਝ ਵਾਲੇ ਪਤੇ ਆਈ ਆ, 25 ਕਿਲੋ ਫੁੱਲ ਦਾ ਗਰੰਟੀ ਦਿੱਤੀ ਉਹਦਾ।
ਅੱਛਾ,
ਹਾਂ ਵੀ 25 ਕਿਲੋ ਦੁੱਧ ਚਵਾਊਗੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਜੋੜਾ ਹੀ 1,10,000 ਚ ਪਹੁੰਚ ਹੀ ਕਰ ਦਾਂਗੇ ਜੀ।
1,10,000 ਚ ਪਹੁੰਚ, ਜਿੱਥੇ ਮਰਜ਼ੀ ਕਿ 100 ਕਿਲੋਮੀਟਰ ਤੱਕ।
ਪਹੁੰਚ ਹੀ ਕਰ ਦਾਂਗੇ, ਹਾਂਜੀ। 100-150 ਕਿਲੋਮੀਟਰ ਤੱਕ ਕਰ ਦਾਂਗੇ, 150 ਦਾ ਕਰ ਦਾਂਗੇ।
ਅੱਛਾ, 150 ਕਿਲੋਮੀਟਰ ਤੱਕ ਜੋੜੇ ਦੀ ਪਹੁੰਚ ਕਰ ਦੋਗੇ 1,10,000 ਦੇ ਵਿੱਚ।
ਹਾਂਜੀ ਹਾਂਜੀ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ, ਹਨਾ?
ਮੌਕੇ ਤੋਂ ਹੀ ਉੱਦਾਂ ਵੀਰ ਜੀ ਇਹੋ ਜਿਹੀਆਂ ਵੱਛੀਆਂ ਵੇਖ ਲਓ, ਕੱਲੀ ਦਾ ਹੀ 70 70 80 80 ਹਜ਼ਾਰ ਰੁਪਈਆ ਮੰਗੀ ਜਾਂਦੇ।
ਤੇ ਜੇ ਕਿਸੇ ਨੇ ਕੱਲੀ ਕੱਲੀ ਖੜਨੀ ਹੋਵੇ ਤੇ?
ਉਹ ਵੀ ਚਲੋ ਉਸ ਹਿਸਾਬ ਨਾਲ ਹੋ ਜਾਊਗਾ।
ਅੱਛਾ, ਫਿਰ ਆਪੇ ਫਿਰ ਉੱਪਰ ਥੱਲੇ ਹੋ ਜਾਊਗਾ ਕੰਮ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਜਿਹੜੀ ਆਪਾਂ ਤੁਹਾਨੂੰ ਤੀਸਰੇ ਨੰਬਰ ਤੇ ਦਿਖਾਉਣੀ ਆ, ਸੂਈ ਸਵਾਈ ਆ, ਇਹ ਵੀ ਸਾਹੀਵਾਲ ਕ੍ਰੋਸ 'ਚ ਹੀ ਆ ਜਿਹੜੀ। ਥਣ ਬੜਾ ਕਮਾਲ ਦਾ ਜਿਹੜਾ ਇਹਦਾ ਦੇਖ ਸਕਦੇ ਜੇ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀਰ ਜੀ ਦੂਜਾ ਸੂਆ ਜੇ।
ਅੱਛਾ, ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਹਾਂਜੀ। ਇਹ ਸੂਈ ਨੂੰ ਵੀਰ ਜੀ ਤੀਜਾ ਦਿਨ ਹੋ ਗਿਆ ਜੀ ਅੱਜ।
ਅੱਛਾ, ਤੇ ਕਿੰਨਾ ਕੁ ਬੋਲਾ ਤਿਆਰ ਜੇ ਇਹਦੇ ਕੋਲ?
ਇਹ ਥੱਲੇ ਵੀਰ ਜੀ 14-15 ਲੀਟਰ ਬੋਲਾ ਤਿਆਰ ਜੇ ਬਿਲਕੁਲ।
ਅੱਛਾ, 14-15 ਲੀਟਰ ਤਿਆਰ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 20 ਕਿਲੋ ਚਵਾਈ ਜਾਊਗੀ।
ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਬਾਕੀ ਉਹ ਸ਼ਾਹੀ ਵਾਲੀ ਗੱਲ ਨਹੀਂ ਵਿੱਚ, ਇੱਧਰ ਰੱਖੋ।
ਅੱਛਾ, ਠੰਡੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਜਿੱਦਾਂ ਮਰਜ਼ੀ ਥੱਲੇ ਇੱਦਾਂ ਹੀ ਬਹਿ ਜਾਓ ਭਾਵੇਂ, ਬਿਨਾਂ ਹੀ ਬੱਚਿਓ ਬਹਿ ਜਾਓ, ਨਹੀਂ ਤੇ ਸ਼ਾਹੀ ਵਾਲੇ ਤੁਹਾਨੂੰ ਪਤਾ ਲੱਗ ਨਹੀਂ ਆਉਣ ਦਿੰਦੀਆਂ, ਇੱਦਾਂ ਹੀ ਭਾਵੇਂ ਥੱਲੇ ਬਹਿ ਜਾਓ।
ਹਾਂਜੀ ਹਾਂਜੀ। ਲਿਆ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਚਵਾਈ ਕਰਕੇ, ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ, ਕਿਉਂਕਿ ਅਸੀਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰ ਸਕਦੇ ਹਾਂ, ਬਾਕੀ ਅੱਗੇ ਆਪਣੀ ਜ਼ਰੂਰ ਆਪਣੀ ਤਸੱਲੀ ਕਰਕੇ ਖੜਿਆ ਕਰੋ।
ਹਾਂ, ਆਹ ਬੱਚਾ ਜਿਹੜਾ ਇਹਦੇ ਮਗਰ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਅਜੇ ਨਾੜੂ ਆਹ ਦੇਖ ਸਕਦੇ ਤਾਜ਼ਾ ਹੀ ਆ। ਬੱਚਾ ਕੀ ਆ ਗਿਆ ਇਹਦੇ ਮਗਰ? ਵੱਛਾ ਜੀ।
ਵੱਛਾ ਜੀ ਵੀਰ ਜੀ।
ਇਹਦੇ ਮਗਰ ਵੱਛਾ ਹੈ ਜਿਹੜਾ।
ਹਾਂਜੀ।
ਤੇ ਇਹਦਾ ਕੀ ਰੱਖਣਾ ਵੀਰ ਜੀ ਆਪਾਂ ਮੁੱਲ ਫਿਰ?
ਇਹ ਵੀਰ ਜੀ 50,000 ਦੇ ਦਾਂਗੇ।
ਇਹ 50,000 ਦੀ ਦੇ ਦੋਗੇ?
ਹਾਂਜੀ।
ਚਲੋ ਮਾਣ ਤਾਨ ਮੌਕੇ ਤੇ ਹੋ ਜਾਊਗਾ ਹਨਾ?
ਹੋ ਜਾਊਗਾ ਵੀਰ ਜੀ।
ਠੀਕ ਹੈ। ਤੇ ਹੁਣ ਇੱਕ ਆ ਕੱਚੀ ਆ ਗਈ ਜੀ ਥੋੜੀ ਜੀ।
ਇਹ 10 ਦਿਨ ਵਿੱਚ ਹੀ ਖੜਦੀ ਜੀ ਵੱਛੀ।
ਤੇ ਇਹ ਕਿੰਨਾ ਦੁੱਧ ਚਵਾ ਜਾਊਗੀ?
ਦੁੱਧ ਵੀਰ ਜੀ ਇਹਨੇ 14-15 ਕਿਲੋ ਚਵਾਇਆ ਜੇ ਪਹਿਲੇ ਸੂਏ।
ਅੱਛਾ।
ਹਾਂਜੀ।
ਲਿਆ ਤੋਰ ਦਈਏ ਫਿਰ ਇਹਨਾਂ ਨੂੰ। ਐਰਕੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 17-18 ਕਿਲੋ ਆਰਾਮ ਨਾਲ ਚਵਾਊਗੀ। ਵੱਛੀ ਪਲੀ ਜੁੜੀ ਬੜੀ, ਤੇ ਉਹ ਤੇ ਚਲੋ ਕਹਿਣ ਨੂੰ ਭਾਵੇਂ 20 ਵੀ ਕਹੀ ਜਾਈਏ, ਚਵਾਉਣਾ ਚਾਹੀਦਾ ਉਹਨੂੰ।
ਠੀਕ ਆ।
ਚਲੋ ਆਪਾਂ 18 ਕਿਲੋ ਕਹਿ ਦਿੰਦੇ ਆ।
ਜਾਂ ਫਿਰ ਤੁਰ ਗਏ।
ਹਾਂ, ਬਾਕੀ ਪਲੀ ਜੁੜੀ ਬੜੀ ਵੱਛੀ, ਇਹ ਥੋੜੀ ਦਿਨ 10 ਲੈ ਜੂਗੀ।
ਕੱਦ ਵਜਨ ਦੀ ਇਹ ਵੀ ਚੰਗੀ ਆ। ਬਾਕੀ ਫੈਟ ਇਹਦੀ ਵੀ ਚੰਗੀ ਆਈ ਜਾਊਗੀ, ਅਜੇ ਟਾਈਮ ਜਿਹੜਾ ਸੂਣ ਚ ਖੜਦੀ ਆ। ਕੋਈ ਵੀਰ ਆਪਣਾ ਵੇਖ ਚਾਖ ਕੇ ਸਮਝਣਾ ਖੜੇ।
ਬਣੂ ਬੜੀ ਵੀਰ ਜੀ, ਢਿੱਲ ਢੁੱਲ ਬੜੀ ਆ।
ਤੇ ਇਹਦਾ ਵਿੱਚ ਕੀ ਰੱਖਣਾ ਫਿਰ ਮੁੱਲ ਆਪਾਂ?
ਆ ਵੇਖੋ ਆਜੇ ਉੱਧਰ ਨੂੰ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ, ਪੂਰੀ ਤਿਆਰ ਹੋਣੀ ਆ।
ਹਾਂ, ਬੜੀ ਉੱਧਰ ਆ। ਹਾਂਜੀ, ਚੰਗੀ ਬਾਣੀ ਹੈ ਵੀਰ ਜੀ ਵੱਛੀ ਬਾ।
ਕਿੰਨਾ ਰੱਖਣਾ ਇਹਦਾ, ਕਿੰਨਾ ਰੱਖਣਾ ਮੁੱਲ?
ਵੀਰ ਜੀ ਤਿਆਰ ਹੋਈ ਤੁਹਾਨੂੰ ਪਤਾ ਵੱਛੀ 50,000 ਦੀ ਆ, ਹੁਣ 35,000 ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ। 35,000 ਦੀ ਦੇ ਦੋਗੇ?
ਹਾਂਜੀ, ਹੋ ਜਾਊਗਾ ਵੀਰ ਜੀ, ਹੋ ਜਾਊ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਚਵਾਈ ਕਰੇ, ਤਸੱਲੀ ਕਰੇ, ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।